Good evening everyone. So video voice clear ਹੈ? ਪਲੀਜ਼ ਜਲਦੀ ਦੱਸੋ। ਜੇਕਰ ਵੀਡੀਓ ਵੌਇਸ ਕਲੀਅਰ ਹੈ ਤਾਂ ਜਲਦੀ ਰਿਪਲਾਈ ਕਰਕੇ ਦੱਸੋ। ਤੇ ਨਾਲੇ ਅੱਜ ਤੁਹਾਡਾ ਪਹਿਲਾ ਪੇਪਰ ਹੋ ਗਿਆ, ਕਿਵੇਂ ਸਕੂਨ ਜਿਹਾ ਮਿਲ ਰਿਹਾ ਹੁਣ ਅੱਜ ਤਾਂ, ਹਨਾ? ਅੱਜ ਸਕੂਨ ਜਿਹਾ ਆ ਗਿਆ ਨਾ, ਚਲੋ ਪੇਪਰ ਸ਼ੁਰੂ ਹੋ ਗਏ ਫਾਈਨਲੀ ਇੱਕ ਲੰਬੇ ਇੰਤਜ਼ਾਰ ਤੋਂ ਬਾਅਦ, ਠੀਕ ਹੈ। ਜਿਵੇਂ ਬੰਜਰ ਪਈ ਜ਼ਮੀਨ ਦੇ ਉੱਪਰ ਬਾਰਿਸ਼ ਦੀ ਬੂੰਦ ਗਿਰਦੀ ਹੈ ਨਾ, ਉਵੇਂ ਇੱਕੀ ਤੇ ਤੇਈ ਦੇ ਫਾਈਨਲ ਪੇਪਰ ਸ਼ੁਰੂ ਹੋ ਗਏ, ਤਾਂ ਕਿਹੋ ਜਿਹੀ ਫੀਲਿੰਗ ਹੈ ਇਹ ਸਿਰਫ ਇੱਕੀ ਤੇਈ ਵਾਲੇ ਸਮਝ ਸਕਦੇ ਆ। ਫਾਈਨਲੀ ਤੁਹਾਡੇ ਪੇਪਰ ਸ਼ੁਰੂ ਹੋ ਹੀ ਗਏ, ਠੀਕ ਹੈ। ਜਿਹਦੀ ਉਮੀਦ ਨਹੀਂ ਸੀ ਆਪਾਂ ਨੂੰ ਵੀ ਦੋ ਹਜ਼ਾਰ ਚੌਵੀ ਸ਼ੁਰੂ ਹੋਣਗੇ, ਬਟ ਫਾਈਨਲੀ ਸਰਕਾਰ, ਸੌਰੀ, ਐਸਸੀਈਆਰਟੀ ਨੇ ਤੁਹਾਡੀ ਬੇਨਤੀ ਸੁਣ ਲਈ, ਪੇਪਰ ਸ਼ੁਰੂ ਕਰਤੇ, ਕਿਉਂਕਿ ਅਜੇ ਵੀ ਲੱਗ ਰਿਹਾ ਸੀ ਕਿਤੇ ਪੋਸਟਪੋਨ ਨਾ ਹੋ ਜਾਣ, ਹਨਾ। ਚਲੋ ਵਧੀਆ ਹੋ ਗਿਆ ਹੁਣ ਅੱਜ ਸਾਰਿਆਂ ਦਾ ਪੇਪਰ। ਸੋ ਜਿਨ੍ਹਾਂ ਨੇ ਆਪਣੇ ਕੋਲੋਂ ਵੀਆਈਪੀ ਕੁਐਸਚਨ ਦੀ ਪੀਡੀਐਫ ਲਈ ਸੀ, ਉਹਨਾਂ ਨੂੰ ਪਤਾ ਹੋਣਾ ਛਿਆਸੀ ਪਰਸੈਂਟ, ਟੋਟਲ ਤੇਰਾਂ ਕੁਐਸਚਨ ਸੀਗੇ ਅੱਜ, ਤੇਰਾਂ ਦੇ ਵਿੱਚੋਂ ਗਿਆਰਾਂ ਕੁਐਸਚਨ ਸੇਮ ਆਏ ਸੀਗੇ। ਥੋੜੀ ਬਹੁਤੀ ਮੋਲਡ ਕਰਕੇ ਆਇਆ, ਥੋੜਾ ਬਹੁਤਾ ਕੁਐਸਚਨ ਨੂੰ ਘੁਮਾ ਕੇ ਪੁੱਛਿਆ ਸੀਗਾ। ਐਪ ਮਤਲਬ ਆਪਣੀ ਪੀਡੀਐਫ ਦੇ ਵਿੱਚ ਕੁਝ ਹੋਰ ਲਿਖਿਆ ਸੀ, ਕੁਐਸਚਨ ਦੇ ਵਿੱਚ ਹੋਰ, ਮਤਲਬ ਸੇਮ ਬਣਦਾ ਸੀ। ਓਕੇ, ਸੋ ਗਿਆਰਾਂ ਕੁਐਸਚਨ ਅੱਜ ਆਪਣੇ ਸੇਮ ਆਏ ਤੇਰਾਂ ਦੇ ਵਿੱਚੋਂ, ਮਤਲਬ ਛਿਆਸੀ ਪਰਸੈਂਟ ਆਪਾਂ ਡੇਟਾ ਮੰਨ ਕੇ ਚੱਲੀਏ ਐਕੂਰੇਟ ਆ ਗਿਆ ਆਪਣੀ ਐਪ ਦੇ ਵਿੱਚੋਂ। ਵੀਆਈਪੀ ਕੁਐਸਚਨਾਂ ਦੇ ਵਿੱਚੋਂ ਛਿਆਸੀ ਪਰਸੈਂਟ ਕੁਐਸਚਨ ਸੇਮ ਆ ਗਏ। ਓਕੇ, ਸੋ ਜਿਨ੍ਹਾਂ ਨੇ ਪੜ੍ਹਿਆ ਸੀਗਾ ਉਹਨਾਂ ਨੂੰ ਪਤਾ ਅੱਜ ਸਾਰਾ ਕੁਝ ਵਧੀਆ ਹੋ ਗਿਆ, ਪੇਪਰ ਉਹਨਾਂ ਦਾ ਬਣਿਆ ਬਣਾਇਆ ਕੰਟੈਂਟ ਮਿਲ ਗਿਆ ਸੀਗਾ, ਠੀਕ ਹੈ। ਅਗਲਾ ਪੇਪਰ ਆਪਣਾ ਸਕੂਲ ਸਭਿਆਚਾਰ, ਉਹਦੀ ਵੀ ਵੀਆਈਪੀ ਕੁਐਸਚਨਾਂ ਦੀ ਫਾਈਲ ਇਕਵੰਜਾ ਕੁਐਸਚਨ ਹੈ, ਇਕਵੰਜਾ ਕੁਐਸਚਨਾਂ ਦੀ ਵੀਆਈਪੀ ਫਾਈਲ ਅਪਲੋਡ ਐਪ ਦੇ ਵਿੱਚ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੇ ਐਪ ਪਰਚੇਸ ਕੀਤੀ ਹੈ। ਸੋ ਜਿਨ੍ਹਾਂ ਨੇ ਪਰਚੇਸ ਕਰਨੀ ਆ ਹਾਲੇ ਵੀ ਕਰ ਸਕਦੇ ਆ, ਕਿਉਂਕਿ ਅੱਗੇ ਐਸਐਸਟੀ, ਸਾਇੰਸ, ਇੰਗਲਿਸ਼ ਤਿੰਨ ਮੇਨ ਪੇਪਰ ਆਉਣੇ ਆ ਤੇ ਤਿੰਨਾਂ ਦੇ ਕੁਐਸਚਨਾਂ ਦੀ ਪੀਡੀਐਫ ਤੁਹਾਨੂੰ ਵਧੀਆ ਸੱਠ ਸੱਠ ਕੁਐਸਚਨਾਂ ਦੀ ਪੀਡੀਐਫ ਵਧੀਆ ਮਿਲੇਗੀ, ਐਕਸਪਲੇਨ ਫੁੱਲ ਕੀਤਾ ਹੋਇਆ। ਓਕੇ, ਪੁਆਇੰਟ ਟੂ ਪੁਆਇੰਟ ਸਾਰਾ ਕੁਝ ਲਿਖਿਆ ਹੋਏਗਾ। ਜੇਕਰ ਕਿਸੇ ਨੇ ਜੁਆਇਨ ਕਰਨਾ, ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਆ। ਪ੍ਰਾਈਸ ਕਿੰਨਾ? ਸਿਰਫ ਦੋ ਸੌ ਚਾਲੀ। ਸੋ ਅਗਲੇ ਪੇਪਰ ਦੀ ਆਪਾਂ ਚਰਚਾ ਕਰੀਏ, ਅਗਲੇ ਪੇਪਰ ਦੇ ਵਿੱਚ ਕੀ ਹੈ, ਕਿੰਨੇ ਮਾਰਕਸ ਦਾ ਹੈਗਾ, ਕੀ ਕੀ ਇਹਦੇ ਵਿੱਚ ਮੇਨ ਚੀਜ਼ਾਂ, ਉਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਅਗਲਾ ਪੇਪਰ ਹੈਗਾ ਆਪਣੇ ਕੋਲ ਸਕੂਲ ਸਭਿਆਚਾਰ ਲੀਡਰਸ਼ਿਪ ਅਤੇ ਪਰਿਵਰਤਨ, ਠੀਕ ਹੈ। ਅਗਲੇ ਪੇਪਰ ਦਾ ਕਾਫੀ ਲੰਬਾ ਨਾਮ ਹੈ ਸਕੂਲ ਕਲਚਰ, ਕਲਚਰ ਮਤਲਬ ਸੱਭਿਆਚਾਰ, ਠੀਕ ਹੈ। ਲੀਡਰਸ਼ਿਪ, ਇਹਦੇ ਵਿੱਚ ਚਾਰ ਯੂਨਿਟ ਹੈ, ਲੀਡਰਸ਼ਿਪ ਤੇ ਲਾਸਟ ਦੇ ਵਿੱਚ ਕੀ ਹੈ? ਚੇਂਜ, ਠੀਕ ਹੈ। ਇਹ ਆਪਣੇ ਕੋਲ ਅਗਲੇ ਸਬਜੈਕਟ ਦਾ ਨਾਮ ਹੈ ਸਕੂਲ ਸਭਿਆਚਾਰ ਲੀਡਰਸ਼ਿਪ ਅਤੇ ਪਰਿਵਰਤਨ। ਇਹਦੇ ਵਿੱਚ ਚਾਰ ਚੀਜ਼ਾਂ, ਪਹਿਲਾਂ ਆਪਾਂ ਸਕੂਲ ਦੇ ਬਾਰੇ ਪੜਾਂਗੇ, ਉਸ ਤੋਂ ਬਾਅਦ ਕਲਚਰ ਦੇ ਬਾਰੇ ਦੱਸਿਆ, ਉਸ ਤੋਂ ਬਾਅਦ ਲੀਡਰਸ਼ਿਪ ਕੁਆਲਿਟੀ ਕੀ ਹੁੰਦੀ ਹੈ ਤੇ ਲਾਸਟ ਵਿੱਚ ਪਰਿਵਰਤਨ ਕਿਵੇਂ ਆਉਂਦਾ ਸਿੱਖਿਆ ਦੇ ਨਾਲ, ਸਾਰਾ ਕੁਝ ਜਮਾਤ ਦੇ ਵਿੱਚ ਟੀਚਰ ਕਿਵੇਂ ਕਿਵੇਂ। ਸਿਲੇਬਸ ਬਹੁਤ ਜ਼ਿਆਦਾ, ਇਸ ਲਈ ਮੈਂ ਕਹਿ ਰਿਹਾ ਵੀ ਜਿਨ੍ਹਾਂ ਨੇ ਪੀਡੀਐਫ ਲੈਣੀ ਇਕਵੰਜਾ ਇਕਵੰਜਾ ਮੇਨ ਕੁਐਸਚਨਾਂ ਦੀ, ਇਹਦੇ ਤੋਂ ਬਾਹਰ ਨਹੀਂ ਆਏਗਾ, ਠੀਕ ਹੈ। ਅੱਸੀ ਪਰਸੈਂਟ ਆਰਾਮ ਨਾਲ ਪੇਪਰ ਇਹਦੇ ਵਿੱਚੋਂ ਆਉਂਦਾ। ਅੱਸੀ ਪਰਸੈਂਟ ਦਾ ਮਤਲਬ ਅਠਾਈ ਨੰਬਰ ਦਾ ਪੇਪਰ ਆਰਾਮ ਨਾਲ ਇਹਦੇ ਵਿੱਚੋਂ ਆ ਸਕਦਾ। ਓਕੇ, ਸੋ ਹੁਣ ਆਪਾਂ ਗੱਲ ਕਰਦੇ ਹਾਂ ਪੇਪਰ ਦੇ ਵਿੱਚ ਕਿੰਨੇ ਆਪਣੇ ਕੋਲ ਕੁਐਸਚਨ ਆਉਣਗੇ, ਕਿੰਨੇ ਕਿੰਨੇ ਆਪਣੇ ਕੋਲ ਮਾਰਕਸ ਦੇ ਕੁਐਸਚਨ ਬਣਦੇ ਆ। ਸਭ ਤੋਂ ਪਹਿਲਾਂ ਆਪਣੇ ਕੋਲ ਟੋਟਲ ਤਿੰਨ ਪਾਰਟ ਬਣ ਗਏ, ਪਾਰਟ A, ਠੀਕ ਹੈ, ਉਸ ਤੋਂ ਬਾਅਦ ਆ ਗਿਆ ਪਾਰਟ B ਤੇ ਫਿਰ ਕੀ ਆ ਗਿਆ ਪਾਰਟ C। ਪਹਿਲੇ ਪਾਰਟ ਦੇ ਵਿੱਚ ਆਪਣੇ ਕੋਲ ਸਿੰਪਲ ਡੈਫੀਨੇਸ਼ਨਾਂ ਵਗੈਰਾ ਪੁੱਛ ਸਕਦਾ, ਜਿਵੇਂ M H R D ਦੀ ਫੁੱਲ ਫਾਰਮ ਕੀ ਹੁੰਦੀ ਆ, ਠੀਕ ਹੈ, ਨਵੋਦਿਆ ਸਕੂਲ ਕੀ ਹੁੰਦੇ ਆ, ਇਹੋ ਜਿਹੇ ਕੁਐਸਚਨ ਆਪਣੇ ਕੋਲ ਪਹਿਲਾਂ ਪੁੱਛ ਸਕਦਾ। ਪਾਠ ਯੋਜਨਾ ਕੀ ਹੁੰਦੀ ਆ, ਠੀਕ ਹੈ, ਇਹੋ ਜਿਹੇ ਕੁਐਸਚਨ ਆਪਣੇ ਕੋਲੋਂ ਇੱਕ ਮਾਰਕਸ ਦੇ ਵਿੱਚ ਪੁੱਛ ਸਕਦਾ ਹੈ। ਤਾਂ ਇੱਕ ਨੰਬਰ ਦੇ ਟੋਟਲ ਆਪਾਂ ਨੂੰ ਕੀ ਆ, ਪੰਜ ਕੁਐਸਚਨ ਆਉਣਗੇ। ਪੰਜ ਕੁਐਸਚਨ ਆਉਣਗੇ ਜਿਹੜੇ ਕੀ ਹੈ ਇੱਕ ਇੱਕ ਨੰਬਰ ਦੇ ਹੋਣਗੇ, ਜਿੰਦੇ ਲਈ ਤੁਸੀਂ ਕੀ ਹੈ, ਦੇਖੋ ਜੇ ਆਪਣੇ ਕੋਲ ਫੁੱਲ ਫਾਰਮ ਆਉਂਦੀ ਹੈ, ਜਿਵੇਂ ਆਪਣੇ ਕੋਲ ਕੁਐਸਚਨ ਦੇ ਵਿੱਚ ਆ ਗਿਆ M H R D ਦੀ ਫੁੱਲ ਫਾਰਮ ਲਿਖੋ, ਐਮ ਐਚ ਆਰ ਤੇ ਡੀ, ਠੀਕ ਹੈ। ਹੁਣ ਆਪਾਂ ਐਮ ਐਚ ਆਰ ਡੀ ਦੀ ਫੁੱਲ ਫਾਰਮ ਹੀ ਲਿਖਣੀ ਹੈ, ਪੇਜ ਤਾਂ ਭਰ ਨਹੀਂ ਸਕਦੇ। ਵੱਧ ਤੋਂ ਵੱਧ ਆਪਾਂ ਕੀ ਲਿਖਾਂਗੇ, ਐਮ ਐਚ ਆਰ ਡੀ ਕੀ ਹੁੰਦੀ ਆ, ਬਸ ਇੰਨਾ ਕੁ ਲਿਖ ਸਕਦੇ ਹਾਂ ਤੇ ਲਾਸਟ ਵਿੱਚ ਆਪਾਂ ਕੀ ਇਹਦੀ ਫੁੱਲ ਫਾਰਮ ਲਿਖ ਸਕਦੇ ਹਾਂ। ਵੱਧ ਤੋਂ ਵੱਧ ਤੁਸੀਂ ਇਹਦੇ ਵਿੱਚ ਵੱਧ ਤੋਂ ਵੱਧ, ਠੀਕ ਹੈ, ਅੱਧਾ ਪੇਜ ਭਰ ਸਕਦੇ ਹੋ। ਵੱਧ ਤੋਂ ਵੱਧ ਤੁਸੀਂ ਅੱਧਾ ਪੇਜ, ਐਮ ਐਚ ਆਰ ਡੀ ਬਾਰੇ ਨਹੀਂ ਕਹਿ ਰਿਹਾ, ਇਹਦੀ ਤਾਂ ਆਪਾਂ ਫੁੱਲ ਫਾਰਮ ਲਿਖਾਂਗੇ, ਮਾੜਾ ਮੋਟਾ ਲਿਖ ਦਾਂਗੇ ਇਹਦੇ ਕੰਮ ਕੀ ਹੁੰਦੇ ਆ, ਬਸ ਗੱਲ ਖਤਮ। ਬਟ ਜੇ ਪਾਠ ਯੋਜਨਾ ਕੀ ਹੁੰਦੀ ਹੈ, ਪਾਠ ਯੋਜਨਾ ਉੱਪਰ ਤੁਸੀਂ ਅੱਧਾ ਪੇਜ ਚਾਰ ਪੰਜ ਲਾਈਨਾਂ ਆਰਾਮ ਨਾਲ ਲਿਖ ਸਕਦੇ ਹੋ, ਕਿਉਂਕਿ ਇਹ ਕੀ ਹੈ, ਸਿਰਫ ਇੱਕ ਨੰਬਰ ਦਾ ਕੁਐਸਚਨ ਹੈ। ਓਕੇ, ਉਸ ਤੋਂ ਬਾਅਦ ਆਪਣੇ ਕੋਲ ਕੀ ਹੈ, ਦੋ ਦੋ ਨੰਬਰ ਵਾਲੇ ਟੋਟਲ ਛੇ ਕੁਐਸਚਨ ਆਉਣਗੇ, ਜਿੰਦੇ ਵਿੱਚੋਂ ਪੰਜ ਕੁਐਸਚਨ ਕਰਨੇ ਆਉਣਗੇ, ਠੀਕ ਹੈ। ਦੋ ਦੋ ਨੰਬਰ ਵਾਲੇ ਟੋਟਲ ਛੇ ਕੁਐਸਚਨ ਆਉਣਗੇ, ਜਿੰਦੇ ਵਿੱਚ ਇੰਟਰਨਲ ਚੋਇਸ ਹੋਏਗੀ, ਮਤਲਬ ਇੱਕ ਚੋਇਸ ਹੋਏਗੀ, ਪੰਜ ਕੁਐਸਚਨ ਕਰਨੇ ਆ, ਪੰਜ ਦੂਣੀ ਕਿੰਨਾ ਹੋ ਗਿਆ, ਚਲੋ ਇਹ ਵੀ ਦੱਸ ਦੇਣਾ ਪਾਸ ਆਊਟ ਨੰਬਰ, ਪੰਜ ਦੂਣੀ ਕਿੰਨਾ ਹੋ ਗਿਆ, ਦਸ ਹੋ ਗਿਆ, ਠੀਕ ਹੈ। ਸੋ ਦਸ ਲਈ ਤੁਸੀਂ ਕੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਕ ਘੱਟੋ ਘੱਟ ਇੱਕ ਤੇ ਵੱਧ ਤੋਂ ਵੱਧ ਡੇਢ ਪੇਜ ਤੁਸੀਂ ਭਰੋਗੇ ਬਹੁਤ ਹੋਊਗਾ। ਘੱਟੋ ਘੱਟ ਇੱਕ ਪੇਜ ਭਰ ਦਿਓ ਵੱਡਾ, ਵੱਧ ਤੋਂ ਵੱਧ ਤੁਸੀਂ ਕੀ ਆ ਦੋ ਪੇਜ ਭਰ ਸਕਦੇ ਹੋ। ਇਹਦੇ ਵਿੱਚ ਜਿਵੇਂ ਕੁਐਸਚਨ ਆ ਗਏ, ਸਕੂਲ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਠੀਕ ਹੈ, ਐਸ ਐਸ ਏ ਸਕੂਲ, ਮਤਲਬ ਕਿ ਜਿਹੜੀ ਐਸ ਐਸ ਏ ਆਈ ਸੀ ਇੱਕ ਆਪਣੇ ਕੋਲ ਸਰਵ ਸਿੱਖਿਆ ਅਭਿਆਨ, ਠੀਕ ਹੈ, ਉਹਦੇ ਉਦੇਸ਼ ਕੀ ਆ, ਉਹਦੇ ਲਾਭ ਕੀ ਆ, ਕੁਝ ਇਹੋ ਜਿਹੇ ਕੁਐਸਚਨ ਬਣਨਗੇ। ਤਾਂ ਇਹਦੇ ਤੁਸੀਂ ਇੱਕ ਤੋਂ ਲੈ ਕੇ ਡੇਢ ਕੁਐਸਚਨ ਤੱਕ ਆਰਾਮ, ਡੇਢ ਪੇਜ ਤੁਸੀਂ ਆਰਾਮ ਨਾਲ ਭਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਆਉਣਗੇ ਆਪਣੇ ਕੋਲ ਪਾਰਟ ਸੀ ਦੇ ਵਿੱਚ ਟੋਟਲ ਚਾਰ ਕੁਐਸਚਨ, ਠੀਕ ਹੈ, ਟੋਟਲ ਚਾਰ ਕੁਐਸਚਨ ਆਉਣਗੇ, ਚਾਰ ਕੁਐਸਚਨ ਹੋਣਗੇ ਪੰਜ ਨੰਬਰ ਦੇ, ਪੰਜ ਚੌਕਾ ਕਿੰਨਾ ਹੋ ਗਿਆ, ਵੀਹ ਨੰਬਰ, ਠੀਕ ਹੈ। ਤੇ ਇਹਦੇ ਵਾਸਤੇ ਤੁਹਾਨੂੰ ਦੱਸਿਆ ਤਿੰਨ ਤੋਂ ਲੈ ਕੇ ਸਾਢੇ ਤਿੰਨ ਚਾਰ ਪੇਜ ਤੁਸੀਂ ਆਰਾਮ ਨਾਲ ਭਰ ਸਕਦੇ ਹੋ। ਨਾਲੇ ਮੈਂ ਪਿਛਲੇ ਪੇਪਰ 'ਚ ਇੱਕ ਗੱਲ ਤੁਹਾਨੂੰ ਦੱਸਣਾ ਭੁੱਲ ਗਿਆ, ਅੱਜ ਨੋਟ ਕਰ ਲਓ। ਪੇਪਰ ਤੁਸੀਂ ਸ਼ੁਰੂ ਕਰਨਾ ਹੈ, ਮੇਰੇ ਅਕੋਰਡਿੰਗ ਮੇਰੇ ਅਕੋਰਡਿੰਗ, ਮੈਂ ਕਿਸੇ ਨੂੰ ਪਰਸਨਲ ਰਾਏ ਨਹੀਂ ਦੇ ਰਿਹਾ, ਮਤਲਬ ਵੈਸੇ ਨਹੀਂ ਕਹਿ ਰਿਹਾ ਵੀ ਤੁਸੀਂ ਕਰੋ ਹੀ ਕਰੋ, ਬਟ ਮੇਰੇ ਅਕੋਰਡਿੰਗ ਤੁਸੀਂ ਪਾਰਟ ਸੀ ਤੋਂ ਸਟਾਰਟ ਕਰਿਆ ਕਰੋ, ਫਿਰ ਬੀ ਕਰਿਆ ਕਰੋ, ਫਿਰ ਏ ਕਰਿਆ ਕਰੋ। ਇਹਦਾ ਮਤਲਬ, ਇਹਦਾ ਰੀਜ਼ਨ ਕੀ ਹੈ? ਇਹਦਾ ਰੀਜ਼ਨ ਇਹ ਹੈ, ਮੰਨ ਲਓ ਤੁਸੀਂ A part ਤੋਂ ਸ਼ੁਰੂ ਕਰਨਾ ਸ਼ੁਰੂ ਕੀਤਾ ਪੇਪਰ, ਠੀਕ ਹੈ, ਪੇਪਰ ਸ਼ੁਰੂ ਕੀਤਾ ਤੁਸੀਂ A ਤੋਂ, ਚਲਦੇ ਚਲਦੇ ਐਂਡ ਤੱਕ ਜਾਂਦੇ ਜਾਂਦੇ ਤੁਹਾਡੇ ਕੋਲ ਕੀ ਹੈ, ਡੇਢ ਕੁਐਸਚਨ ਰਹਿ ਗਿਆ, ਟਾਈਮ ਪੂਰਾ ਹੋ ਗਿਆ। ਚਲਦੇ ਚਲਦੇ ਤੁਹਾਡੇ ਕੋਲੋਂ ਡੇਢ ਕੁਐਸਚਨ ਰਹਿ ਗਿਆ, ਪੇਪਰ ਪੂਰਾ ਹੋ ਗਿਆ, ਤਾਂ ਸਿੱਧੀ ਜੀ ਗੱਲ ਹੈ ਸਾਢੇ ਸੱਤ ਨੰਬਰਾਂ ਦਾ ਤੁਹਾਡਾ ਪੇਪਰ ਰਹਿ ਗਿਆ। ਸਾਢੇ ਸੱਤ ਨੰਬਰਾਂ ਦਾ ਪੇਪਰ ਰਹਿ ਗਿਆ, ਕਿੰਨਾ ਨੁਕਸਾਨ ਹੋ ਗਿਆ। ਜੇ ਆਪਾਂ ਇਧਰੋਂ ਚੱਲਾਂਗੇ, ਠੀਕ ਹੈ, C B A, ਆਪਣੇ ਕੋਲ ਜੇ ਵੱਧ ਤੋਂ ਵੱਧ ਇਹਦੇ ਤਿੰਨ ਕੁਐਸਚਨ ਵੀ ਰਹਿੰਦੇ ਆ, ਆਪਾਂ ਨੂੰ ਕਿੰਨਾ ਨੁਕਸਾਨ ਹੋਏਗਾ? ਸਿਰਫ ਤਿੰਨ ਨੰਬਰਾਂ ਦਾ ਨੁਕਸਾਨ ਹੋਏਗਾ। ਇਸ ਲਈ ਹਮੇਸ਼ਾ ਕੋਸ਼ਿਸ਼ ਕਰੋ C ਤੋਂ, C ਤੋਂ B ਤੇ, B ਤੋਂ ਕਿੱਥੇ ਆਓ? A ਤੇ ਆਓ। ਮੇਰੇ ਅਕੋਰਡਿੰਗ ਤੁਸੀਂ ਇਦਾਂ ਕਰੋਗੇ ਤਾਂ ਬੈਸਟ ਰਹੇਗਾ। ਪਹਿਲਾਂ C part, ਫਿਰ B part, ਫਿਰ A part. ਬਾਕੀ ਤੁਸੀਂ ਆਪਦੀ ਮਰਜ਼ੀ ਕਰ ਸਕਦੇ ਹੋ, ਜਿਵੇਂ ਮਰਜ਼ੀ। ਅਸੀਂ ਹਮੇਸ਼ਾ ਇਦਾਂ ਹੀ ਕਰਦੇ ਸੀ, ਪੇਪਰ ਜਦੋਂ ਵੀ ਦਿੰਦੇ ਸੀਗੇ E T T ਦੇ, ਪਹਿਲਾਂ C part ਕਰਦੇ ਸੀ, ਫਿਰ B ਕਰਦੇ ਸੀ, ਫਿਰ A ਕਰਦੇ ਸੀ। ਕਿਉਂਕਿ ਮੰਨ ਲਓ ਪੇਪਰ ਦੇ ਵਿੱਚ ਆ ਗਿਆ M H R D ਦੀ ਫੁੱਲ ਫਾਰਮ ਕੀ ਆ, ਆਪਾਂ ਪੰਜ ਸਕਿੰਟਾਂ ਵਿੱਚ, ਦਸ ਸਕਿੰਟਾਂ ਵਿੱਚ ਵੀ ਲਿਖ ਸਕਦੇ ਹਾਂ। ਉਹੀ ਜੇ ਆਪਣੇ ਕੋਲ ਇੱਧਰ ਵੱਡਾ ਕੁਐਸਚਨ ਇੱਕ ਰਹਿ ਗਿਆ, ਆਪਾਂ ਲਿਖ ਹੀ ਨਹੀਂ ਸਕਦੇ। ਸਮਝ ਆ ਗਈ? ਕਿਉਂਕਿ ਇੱਧਰ ਇੱਕ ਇੱਕ ਨੰਬਰ ਦੇ ਕੁਐਸਚਨ ਹੈ, ਤੁਸੀਂ ਦੋ ਦੋ ਤਿੰਨ ਤਿੰਨ ਲਾਈਨਾਂ ਵੀ ਲਿਖੋਗੇ ਨਾ, ਆਰਾਮ ਨਾਲ ਤੁਹਾਨੂੰ ਨੰਬਰ ਮਿਲ ਜਾਣਗੇ। ਬਟ ਜੇ ਤੁਹਾਡਾ ਇਹ ਇੱਕ ਅੱਧਾ ਜਾਂ ਦੋ ਕੁਐਸਚਨ ਰਹਿ ਗਏ ਨਾ, ਫਿਰ ਪੂਰੇ ਨਹੀਂ ਹੋਣੇ। ਇਸ ਲਈ ਮੇਰੇ ਅਕੋਰਡਿੰਗ ਕੀ ਹੈ, ਤੁਸੀਂ ਇੱਥੋਂ ਸ਼ੁਰੂ ਕਰੋ C ਤੋਂ, ਫਿਰ B ਤੇ, ਫਿਰ A ਤੇ। ਬਾਕੀ ਆਪਦਾ ਦਿਮਾਗ ਯੂਜ਼ ਕਰੋ, ਕਿਉਂਕਿ ਸਾਰੀਆਂ ਗੱਲਾਂ ਵੀ ਨਹੀਂ ਮੰਨੀਦੀਆਂ। ਓਕੇ ਓਕੇ ਪੇਪਰ ਵਧੀਆ ਹੋ ਗਿਆ, ਵੈਰੀ ਗੁੱਡ। ਪੇਪਰ ਲੇਟ ਦਿੱਤਾ ਇਹ ਤਾਂ ਜੀ ਕਾਲਜ ਸਕੂਲ ਵਾਲਿਆਂ ਦੀ ਗਲਤੀ ਆ, ਠੀਕ ਹੈ। ਹੁਣ ਅੱਗੇ ਕੀ ਹੈ? ਅੱਗੇ ਪੁੱਛ ਰਿਹਾ ਸਟੂਡੈਂਟ ਕਿ ਪਾਸਿੰਗ ਮਾਰਕਸ ਕੀ ਹੁੰਦੇ ਆ। ਪਾਸਿੰਗ ਮਾਰਕਸ ਸੁਣੋ, ਕੋਈ ਵੀ ਪੇਪਰ ਹੈ ਉਹਦਾ ਚਾਲੀ ਪਰਸੈਂਟ ਕੱਢਣਾ ਹੁੰਦਾ ਆਪਾਂ। ਕੋਈ ਵੀ ਪੇਪਰ ਹੈ, ਜੇਕਰ ਕੋਈ ਪੇਪਰ ਹੈਗਾ ਸੱਤਰ ਨੰਬਰ ਦਾ ਤਾਂ ਉਹਦੇ ਪਾਸਿੰਗ ਮਾਰਕਸ ਹੁੰਦੇ ਆ ਅਠਾਈ। ਜੇਕਰ ਕੋਈ ਪੇਪਰ ਹੈਗਾ ਸੱਠ ਨੰਬਰ ਦਾ ਤਾਂ ਸੱਠ ਦੇ ਪਾਸਿੰਗ ਮਾਰਕਸ ਹੁੰਦੇ ਆ ਚੌਵੀ। ਜੇਕਰ ਕੋਈ ਪੇਪਰ ਹੈਗਾ ਪੰਜਾਹ ਨੰਬਰ ਦਾ, ਪਾਸਿੰਗ ਮਾਰਕਸ ਹੁੰਦੇ ਆ ਵੀਹ। ਜੇਕਰ ਕੋਈ ਪੇਪਰ ਹੈਗਾ ਪੈਂਤੀ ਦਾ, ਪੈਂਤੀ ਦੇ ਪਾਸਿੰਗ ਮਾਰਕਸ ਬਣਦੇ ਆ ਚੌਦਾਂ। ਤੇ ਜੇਕਰ ਕੋਈ ਪੇਪਰ ਹੈਗਾ ਤੀਹ ਨੰਬਰ ਦਾ ਤੇ ਪਾਸਿੰਗ ਮਾਰਕਸ ਕਿੰਨੇ ਬਣਦੇ ਆ? ਬਾਰਾਂ। ਇਹ ਆਪਣੇ ਕੋਲ ਪਾਸਿੰਗ ਮਾਰਕਸ ਹੈ। ਕਈ ਸਟੂਡੈਂਟ ਦੀ ਕੁਐਰੀ ਹੁੰਦੀ ਹੈ, ਸਰ ਪਾਸਿੰਗ ਮਾਰਕਸ ਕਿੰਨੇ ਆ ਹਰੇਕ ਸਬਜੈਕਟ ਦੇ? ਤਾਂ ਚਾਲੀ ਪਰਸੈਂਟ ਕੱਢ ਲਿਆ ਕਰੋ, ਸਿੱਧੀ ਜੀ ਗੱਲ ਹੈ, ਜ਼ੀਰੋ ਪੁਆਇੰਟ ਚਾਰ ਨਾਲ ਮਲਟੀਪਲਾਈ ਕਰ ਲਿਆ ਕਰੋ, ਠੀਕ ਹੈ। ਜਿੰਨੇ ਤੁਹਾਨੂੰ ਨੰਬਰ ਦਿੱਤੇ ਆ ਨਾ ਟੋਟਲ, ਉਹਨੂੰ ਜ਼ੀਰੋ ਪੁਆਇੰਟ ਚਾਰ ਨਾਲ ਮਲਟੀਪਲਾਈ ਕਰ ਲਿਆ ਕਰੋ। ਹਾਂਜੀ, ਕਿਸੇ ਦੀ ਹੋਰ ਕੋਈ ਕੁਐਰੀ?
ਓਕੇ, ਬਾਕੀ ਮੈਂ ਵਨਸ ਅਗੇਨ ਕਹਿ ਰਿਹਾ, ਜੇਕਰ ਤੁਹਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਕਿਉਂਕਿ ਬੁੱਕ ਆਪਣੇ ਕੋਲ ਇਹ ਵਾਲੀ ਆ, ਠੀਕ ਹੈ, ਇਹ ਆਪਣੇ ਕੋਲ ਬੁੱਕ ਹੈ ਟਵੰਟੀ ਫਸਟ ਸੈਂਚੁਰੀ ਦੀ। ਇਹਦੇ ਕਿੰਨੇ ਚੈਪਟਰ ਹੈ? ਇਹਦੇ ਟੋਟਲ ਚੈਪਟਰ ਹੈਗੇ ਆ, ਰੱਬ ਤੁਹਾਡਾ ਭਲਾ ਕਰੇ, ਬਾਹਲੇ ਜ਼ਿਆਦਾ ਨੇ, ਸਤਾਰਾਂ ਚੈਪਟਰ ਹੈ। ਸਤਾਰਾਂ ਚੈਪਟਰ ਕੌਣ ਪੜ੍ਹੇ? ਸਤਾਰਾਂ ਚੈਪਟਰ ਤੁਸੀਂ ਨਹੀਂ ਪੜ੍ਹਨਾ ਚਾਹੁੰਦੇ, ਠੀਕ ਹੈ, ਸਤਾਰਾਂ ਚੈਪਟਰ ਤੁਸੀਂ ਨਹੀਂ ਪੜ੍ਹਨਾ ਚਾਹੁੰਦੇ ਤਾਂ ਇਕਵੰਜਾ ਮੇਨ ਕੁਐਸਚਨਾਂ ਦੀ ਪੀਡੀਐਫ ਸਾਡੇ ਕੋਲ ਰੈਡੀ ਆ, ਜਿਹਨੂੰ ਤੁਸੀਂ ਐਪ ਦੇ ਵਿੱਚ ਹੀ ਐਕਸੈਸ ਕਰ ਸਕੋਗੇ। ਗੱਲ ਯਾਦ ਰੱਖਿਓ, ਅਸੀਂ ਇਹਨੂੰ ਐਪ ਦੇ ਵਿੱਚ ਹੀ ਦਿੰਦੇ ਹਾਂ, ਠੀਕ ਹੈ, ਕਿਉਂਕਿ ਕੁਝ ਚਲਾਕ ਲੋਕ ਕੀ ਕਰਦੇ ਆ, ਸਾਡੇ ਕੋਲੋਂ ਦੋ ਸੌ ਵਿੱਚ ਲੈ ਕੇ ਅੱਗੇ ਪੰਜ ਸੌ ਪੰਜ ਸੌ ਵਿੱਚ ਸੇਲ ਕਰ ਦਿੰਦੇ ਆ, ਠੀਕ ਹੈ। ਚਲਾਕ ਲੋਕ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਿ ਦੋ ਸੌ ਵਿੱਚ ਪੀਡੀਐਫ ਲੈ ਕੇ ਅੱਗੇ ਪੰਜ ਸੌ ਪੰਜ ਸੌ ਵਿੱਚ ਸੇਲ ਕਰ ਦਿੰਦੇ ਆ। ਓਕੇ, ਇਹੋ ਜਿਹੇ ਚਲਾਕ ਵੀ ਹੈਗੇ ਆ। ਨਹੀਂ, ਜੌਬ ਨਹੀਂ ਮਿਲੀ। ਓਕੇ, ਸੋ ਇਕਵੰਜਾ ਕੁਐਸਚਨਾਂ ਦੀ ਪੀਡੀਐਫ ਰੈਡੀ ਆ, ਜਿਹਦੇ ਵਿੱਚ ਸਾਰੇ ਸਬਜੈਕਟ ਆਉਣਗੇ, ਠੀਕ ਹੈ, ਮਤਲਬ ਹਰੇਕ ਸਬਜੈਕਟ ਤੋਂ ਦੋ ਦਿਨ ਪਹਿਲਾਂ ਤੁਹਾਨੂੰ ਪੀਡੀਐਫ ਮਿਲ ਜੇਗੀ। ਨੌਂ ਦੇ ਨੌਂ ਪੇਪਰਾਂ ਦੀ ਇੰਪੋਰਟੈਂਟ ਕੁਐਸਚਨਾਂ ਦੀ ਪੀਡੀਐਫ ਤੁਹਾਨੂੰ ਮਿਲੇਗੀ ਤੇ ਪ੍ਰਾਈਸ ਕਿੰਨਾ ਹੈ? ਸਿਰਫ ਦੋ ਸੌ ਚਾਲੀ ਰੁਪਏ, ਠੀਕ ਹੈ। ਪਲੀਜ਼ ਵਿਦਵਾਨ ਲੋਕ ਨਾ ਇਸ ਵੀਡੀਓ ਤੋਂ ਦੂਰ ਰਹਿਣ, ਜਿਹੜੇ ਕਹਿੰਦੇ ਆ ਤੁਸੀਂ ਸਰ ਪੇਪਰਾਂ ਤੋਂ ਪਹਿਲਾਂ ਵੀ ਪੈਸੇ ਲੈ ਰਹੇ ਹੋ, ਠੀਕ ਹੈ। ਮੈਂ ਤਾਂ ਲਊਂਗਾ ਪੈਸੇ, ਮੈਂ ਮਿਹਨਤ ਕਰਦਾ, ਮਿਹਨਤ ਡਿਜ਼ਰਵ ਕਰਦਾ ਮੈਂ, ਠੀਕ ਹੈ, ਮੈਂ ਮਿਹਨਤ ਕਰਦਾ ਪੜ੍ਹਾਉਣ ਲਈ, ਸੋ ਪੈਸੇ ਤਾਂ ਡਿਜ਼ਰਵ ਕਰਨਗੇ। ਓਕੇ, ਕੁਝ ਵਿਦਵਾਨ ਹੁੰਦੇ ਆ ਨਾ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਕੁਝ ਵਿਦਵਾਨ ਹੁੰਦੇ ਆ ਜਿਹੜੇ ਕਹਿੰਦੇ ਆ ਕਿਉਂ ਪੈਸੇ ਲੈ ਰਹੇ ਹੋ ਭਾਈ, ਤੁਸੀਂ ਆਪਦਾ ਸਮਾਨ ਫ੍ਰੀ ਦੇ ਦੋਗੇ? ਨਹੀਂ ਦੇ ਸਕਦੇ, ਆਪਾਂ ਕਿਉਂ ਦਈਏ ਫਿਰ? ਹਾਂਜੀ, ਚਲੋ ਪਤਾ ਲੱਗ ਗਿਆ, ਆ ਕੁਐਸਚਨਾਂ ਦਾ ਪਤਾ ਲੱਗ ਗਿਆ ਵੀ ਤੁਸੀਂ ਪਹਿਲਾਂ ਸੀ ਪਾਰਟ ਕਰਿਓ, ਫਿਰ ਬੀ ਕਰਿਓ, ਫਿਰ ਤੁਸੀਂ ਕੀ ਹੈ ਏ ਕਰਨਾ ਹੈ। ਓਕੇ, ਚਲੋ ਜਿਹਨੇ ਸਤਾਰਾਂ ਸ਼ੀਟਾਂ ਭਰੀਆਂ ਠੀਕ ਹੈ, ਠੀਕ ਹੈ, ਕਿਉਂਕਿ ਸਤਾਰਾਂ ਸ਼ੀਟਾਂ ਬਹੁਤ ਹੁੰਦੀਆਂ, ਪੇਪਰ ਵੀ ਆਪਣੇ ਕੋਲ ਸਿਰਫ ਤੀਹ ਨੰਬਰ ਦਾ ਸੀ, ਫਿਰ ਵੀ ਕੋਸ਼ਿਸ਼ ਕਰਿਆ ਕਰੋ ਵੀਹ ਬਾਈ ਪੇਜ ਤਾਂ ਆਰਾਮ ਨਾਲ ਭਰੇ ਜਾਣ। ਜਿਹੜਾ ਬੱਤੀ ਭਰ ਕੇ ਆਇਆ ਤਾਂ ਬਹੁਤ ਵਧੀਆ ਗੱਲ ਹੈ, ਥੋੜਾ ਖੁੱਲਾ ਖੁੱਲਾ ਲੈ ਕੇ ਆਇਆ ਕਰੋ। ਓਕੇ, ਪੇਪਰ ਲੇਟ ਦਿੱਤਾ ਸੀ, ਇਹ ਸਕੂਲ ਵਾਲਿਆਂ ਦੀ ਗਲਤੀ ਹੈ, ਇੱਥੇ ਆਪਾਂ ਕੀ ਕਹਿ ਸਕਦੇ ਹਾਂ? ਓਕੇ, ਪੇਪਰ ਲੇਟ ਮਿਲਿਆ, ਆਪਾਂ ਕੀ ਕਰ ਸਕਦੇ ਹਾਂ ਇੱਥੇ? ਕੋਈ ਆਪਾਂ ਕੋਈ ਸੋਲੂਸ਼ਨ ਹੀ ਹੈ ਨਹੀਂ ਇਸ ਚੀਜ਼ ਦਾ, ਠੀਕ ਹੈ। ਚਲੋ ਬਾਕੀ ਕੱਲ ਨੂੰ ਆਪਾਂ ਦੇਖਾਂਗੇ, E T T cadre ਦੇ ਨੋਟਸ ਮਿਲ ਜਾਣਗੇ ਤੁਹਾਡੇ ਕੋਲ? ਨਹੀਂ ਜੀ, ਹਜੇ ਤਾਂ E T T cadre ਦੇ ਨੋਟਸ ਨਹੀਂ ਹੈ, ਬਟ ਆਉਣ ਵਾਲੇ ਸਮੇਂ 'ਚ ਸਾਡੀ ਐਪ ਦੇ ਉੱਪਰ E T T cadre ਦੇ ਵਧੀਆ ਨੋਟਸ ਅਵੇਲੇਬਲ ਹੋਣਗੇ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜ ਚਾਰ ਮਹੀਨਿਆਂ ਦੇ ਵਿੱਚ ਵਧੀਆ ਲੈਵਲ ਦੇ E T T cadre ਦੇ ਨੋਟਸ ਅਸੀਂ ਜ਼ਰੂਰ ਬਣਾ ਕੇ ਦੇਵਾਂਗੇ। ਓਕੇ, ਪੀ ਐਸ ਟੈਟ ਦੇ ਤਾਂ ਬਣ ਗਏ, ਹੁਣ E T T cadre ਦੀ ਵਾਰੀ ਆ। ਓਕੇ, ਸੋ ਜੇਕਰ ਕਿਸੇ ਨੇ ਬੈਚ ਪਰਚੇਸ ਕਰਨਾ ਹੈ, ਮੇਰੇ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੇ ਬਾਕੀ ਕੱਲ ਨੂੰ ਆਪਾਂ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ ਜਿਹਦੇ ਵਿੱਚ ਕੁਝ ਇੰਸਟਰਕਸ਼ਨ ਦਵਾਂਗੇ, ਜਿਹੜੀ ਗਲਤੀ ਸਟੂਡੈਂਟ ਅੱਜ ਕਰਕੇ ਆਏ ਆ, ਕੁਝ ਸਟੂਡੈਂਟ ਗਲਤ ਗਲਤੀ ਕਰਕੇ ਆਏ ਆ, ਉਹਦੇ ਬਾਰੇ ਆਪਾਂ ਕੱਲ ਨੂੰ ਦੱਸਾਂਗੇ। Okay, so okay, bye, thank you very much.